ਪੰਜਾਬ ਹੈਲਥ ਡਿਪਾਰਟਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੁੱਧ ਵਿੱਚ ਕੈਮੀਕਲ ਮਿਲਾਵਟ ਦੀਆਂ ਨਿਤ ਦਿਨ ਸ਼ਿਕਾਇਤਾਂ ਮਿਲ ਰਹੀਆਂ ਹਨ। ਸ਼ਹਿਰ 'ਚ ਦੁੱਧ ਵਿੱਚ ਮਿਲਾਵਟ ਵਾਲਾ ਧੰਦਾ ਤੇਜ਼ੀ ਨਾਲ ਵੱਧ ਰਿਹਾ ਹੈ। ਨਕਲੀ ਦੁੱਧ ਲੋਕਾਂ ਦੀ ਸਿਹਤ ਵਿਗਾੜ ਰਿਹਾ ਹੈ, ਲੋਕਾਂ ਦੀ ਸਿਹਤ। ਅਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਸਿਹਤ ਵਿਭਾਗ ਖਾਮੋਸ਼ ਕਿਉਂ ਹੈ ਅਤੇ ਲੋਕਾਂ ਦੇ ਸੱਦੇ ਤੇ ਵੀ ਟਾਈਮ ਦੇ ਕੇ ਵੀ ਜੋ ਸਿਹਤ ਵਿਭਾਗ 2-2 ਘੰਟੇ ਟੀਮ ਲੇਟ ਪਹੁੰਚਣ ਦਾ ਕਾਰਨ ਕੀ ਹੈ? ਅੱਜ Khanna ਵਿਖੇ ਸਿਹਤ ਵਿਭਾਗ ਦੀ ਟੀਮ ਜੋ ਦੇਰ ਨਾਲ ਪਹੁੰਚੀ ਅਤੇ ਲੋਕਾਂ ਨੇ ਗੁੱਸੇ 'ਚ ਆ ਕੇ ਸਿਹਤ ਵਿਭਾਗ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਸ਼ਹਿਰ 'ਚ ਵਿਕ ਰਿਹਾ ਮਿਲਾਵਟ ਵਾਲਾ ਦੁੱਧ, ਲੋਕਾਂ ਦੀ ਸਿਹਤ ਨਾਲ ਸਿੱਧੀ ਤੌਰ ਤੇ ਖਿਲਵਾੜ ਹੋ ਰਿਹਾ ਹੈ। ਕੈਮੀਕਲ ਦੇ ਹੋ ਰਹੇ ਪ੍ਰਯੋਗ ਕਾਰਨ ਲੋਕਾਂ ਵਿੱਚ ਡਾਇਰੀਆ, ਕਬਜ਼ ਅਤੇ ਪੇਟ ਸੰਬੰਧੀ ਬਿਮਾਰੀਆਂ ਤੇਜ਼ੀ ਨਾਲ ਫੈਲ ਰਹੀਆਂ ਹਨ। ਸਿਹਤ ਵਿਭਾਗ ਲੁਧਿਆਣਾ ਦੀ ਟੀਮ Khanna ਪਹੁੰਚੀ ਅਤੇ ਦੁੱਧ ਦੀਆਂ ਡੈਅਰੀਆਂ ਦੀ ਕੀਤੀ ਚੈਕਿੰਗ। ਸਿਹਤ ਵਿਭਾਗ ਵਾਲੇ ਹੈਰਾਨ ਹੋਏ ਜਦੋਂ
सर, मैं दूध लेती थी तो ये ऐसा दूध निकला ये।
नहीं, किससे दूध लेते थे?
दूध जिसे मैं दूसरा नाम भी नहीं पता इसका।
दूध यहाँ घर डाल के जाता है?
हाँ जी।
तो वो
ਸਰ, ਸਾਡੇ ਤੋਂ ਤਾਂ 70-80 ਲੀਟਰ ਦੁੱਧ ਲੈ ਜਾਂਦੇ ਨੇ। ਅਸੀਂ ਤਾਂ ਆਪਣੇ ਕਾਊਂਟਰ ਤੋਂ ਵੇਚਦੇ ਕਰਦੇ ਹਾਂ ਸਾਰਾ ਕੁਝ। ਅੱਗੇ ਜਾ ਕੇ ਉਹ ਕੀ ਵੇਚਦੇ ਕਰਦੇ ਨੇ, ਸਾਨੂੰ ਸਰ ਉਹਦਾ ਕੀ ਪਤਾ ਜੀ।
ਦੁੱਧ ਦੇ ਵਿੱਚ ਕੁਝ ਇੰਜ ਹੋਇਆ ਕਿ ਲੱਗਾ ਕਿ ਖਰਾਬ ਆ। ਉਹਦੇ ਰਿਗਾਰਡਿੰਗ ਅਸੀਂ ਅੱਜ ਕੰਪਲੇਂਟ ਦੇ ਬੇਸਿਸ ਤੇ ਇੱਥੇ ਸੈਂਪਲਿੰਗ ਕੀਤੀ ਆ। ਸੈਂਪਲ ਲੈ ਲਏ ਆ ਸਾਰੇ ਤੇ ਜਿੱਥੋਂ ਇਹਨਾਂ ਦੁੱਧ ਲੈਂਦਾ, ਉੱਥੇ ਵੀ ਉੱਥੇ ਚੱਲੇ ਆ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮਿਲਾਵਟ, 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 ਸਾਵਧਾਨ! ਅਗਰ ਤੁਸੀਂ ਦੁੱਧ ਪੀਣ ਦੇ ਸ਼ੌਕੀਨ ਹੋ ਤਾਂ ਹੋ ਜਾਓ ਸਾਵਧਾਨ। ਅੱਜ ਤੁਹਾਨੂੰ ਖੰਨੇ 'ਚ ਵਿਕ ਰਹੇ ਦੁੱਧ ਦੀ ਸੱਚਾਈ ਲੋਕਾਂ ਦੀ ਜ਼ੁਬਾਨੀ ਦਿਖਾਵਾਂਗੇ। ਕਿਤੇ ਤੁਸੀਂ ਦੁੱਧ ਦੇ ਨਾਂ ਤੇ ਤੁਸੀਂ ਜ਼ਹਿਰ ਤਾਂ ਨਹੀਂ ਪੀ ਰਹੇ ਹੋ? ਸਰੀਰ ਨੂੰ ਤਾਕਤ ਦੇਣ ਦੀ ਬਜਾਏ ਕਿਤੇ ਇਹ ਦੁੱਧ ਤੁਹਾਨੂੰ ਨੁਕਸਾਨ ਤਾਂ ਨਹੀਂ ਪਹੁੰਚਾ ਰਿਹਾ ਹੈ? ਅੱਜ ਅਜਿਹਾ ਹੀ ਮਾਮਲਾ Khanna ਦੇ ਰਤਨਹੇੜੀ ਫਾਟਕਾਂ ਦੇ ਪਾਰ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਨੇ ਉਜਾਗਰ ਕੀਤਾ ਹੈ ਅਤੇ ਲੁਧਿਆਣਾ ਸਿਹਤ ਵਿਭਾਗ ਪੰਜਾਬ ਦੀ ਟੀਮ ਨੂੰ ਖੰਨੇ 'ਚ ਸੱਦਾ ਦਿੱਤਾ ਤੇ ਤੁਸੀਂ ਆਪ ਹੀ ਸਾਰੀ ਰਿਪੋਰਟ ਦੇਖੋ Punjab Live 18 News ਅਤੇ ਤੇਜ਼ ਰਿਪੋਰਟ 24 ਨਿਊਜ਼ ਤੇ। ਓਮਕਾਰ ਸਿੰਘ ਸੱਤੂ ਅਤੇ ਤੇਜਿੰਦਰ ਸਿੰਘ ਆਰਟਿਸਟ ਦੀ ਰਿਪੋਰਟ ਅੱਜ ਤੁਹਾਨੂੰ ਦਿਖਾ ਰਹੇ ਹਾਂ। ਜੀ ਹਾਂ, ਕਿਤੇ ਅਸੀਂ ਦੁੱਧ ਦੀ ਜਗ੍ਹਾ ਜ਼ਹਿਰ ਤਾਂ ਨਹੀਂ ਪੀ ਰਹੇ ਹਾਂ? ਦੁੱਧ ਵਿੱਚ ਕੈਮੀਕਲ ਮਿਲਾਵਟ ਦੀਆਂ ਨਿਤ ਦਿਨ ਸ਼ਿਕਾਇਤਾਂ ਮਿਲ ਰਹੀਆਂ ਹਨ। ਸ਼ਹਿਰ 'ਚ ਦੁੱਧ ਵਿੱਚ ਮਿਲਾਵਟ ਵਾਲਾ ਧੰਦਾ ਤੇਜ਼ੀ ਨਾਲ ਵੱਧ ਰਿਹਾ ਹੈ। ਨਕਲੀ ਦੁੱਧ ਲੋਕਾਂ ਦੀ ਸਿਹਤ ਵਿਗਾੜ ਰਿਹਾ ਹੈ। ਲੋਕਾਂ ਦੀ ਸਿਹਤ ਅਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਸਿਹਤ ਵਿਭਾਗ ਖਾਮੋਸ਼ ਕਿਉਂ ਹੈ ਅਤੇ ਲੋਕਾਂ ਦੇ ਸੱਦੇ ਤੇ ਵੀ ਟਾਈਮ ਦੇ ਕੇ ਵੀ ਜੋ ਸਿਹਤ ਵਿਭਾਗ 2-2 ਘੰਟੇ ਟੀਮ ਲੇਟ ਪਹੁੰਚਣ ਦਾ ਕਾਰਨ ਕੀ ਹੈ? ਅੱਜ Khanna ਵਿਖੇ ਸਿਹਤ ਵਿਭਾਗ ਦੀ ਟੀਮ ਜੋ ਦੇਰ ਨਾਲ ਪਹੁੰਚੀ ਅਤੇ ਲੋਕਾਂ ਨੇ ਗੁੱਸੇ 'ਚ ਆ ਕੇ ਸਿਹਤ ਵਿਭਾਗ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਸ਼ਹਿਰ 'ਚ ਵਿਕ ਰਿਹਾ ਮਿਲਾਵਟ ਵਾਲਾ ਦੁੱਧ, ਲੋਕਾਂ ਦੀ ਸਿਹਤ ਨਾਲ ਸਿੱਧੀ ਤੌਰ ਤੇ ਖਿਲਵਾੜ ਹੋ ਰਿਹਾ ਹੈ। ਕੈਮੀਕਲ ਦੇ ਹੋ ਰਹੇ ਪ੍ਰਯੋਗ ਕਾਰਨ ਲੋਕਾਂ ਵਿੱਚ ਡਾਇਰੀਆ, ਕਬਜ਼ ਅਤੇ ਪੇਟ ਸੰਬੰਧੀ ਬਿਮਾਰੀਆਂ ਤੇਜ਼ੀ ਨਾਲ ਫੈਲ ਰਹੀਆਂ ਹਨ। ਸਿਹਤ ਵਿਭਾਗ ਲੁਧਿਆਣਾ ਦੀ ਟੀਮ Khanna ਪਹੁੰਚੀ ਅਤੇ ਦੁੱਧ ਦੀਆਂ ਡੈਰੀਆਂ ਦੀ ਕੀਤੀ ਚੈਕਿੰਗ। ਸਿਹਤ ਵਿਭਾਗ ਵਾਲੇ ਹੈਰਾਨ ਹੋਏ ਜਦੋਂ ਉਹਨਾਂ ਦੇ ਸਾਹਮਣੇ ਹੀ ਦੁੱਧ ਵਿੱਚੋਂ ਪਲਾਸਟਿਕ ਰਬੜ ਵਾਂਗੂ ਤਾਰਾਂ ਬਣ ਰਹੀਆਂ ਸਨ। ਲੋਕਾਂ ਵਿੱਚ ਗੁੱਸਾ ਇਹ ਵੀ ਸੀ ਕਿ ਸਿਹਤ ਵਿਭਾਗ ਵਾਲੇ ਸਿਰਫ ਤਿਉਹਾਰਾਂ ਦੇ ਦਿਨਾਂ ਵਿੱਚ ਹੀ ਗੋਂਗਲੂਆਂ ਤੇ ਮਿੱਟੀ ਝਾੜਨ ਲਈ ਆ ਜਾਂਦੇ ਹਨ, ਖਾਲੀ ਖਾਨਾ ਪੂਰਤੀ ਲਈ।
ਐਵੇਂ ਤਾਰਾਂ ਬਣ ਗਈ, ਉਹ ਨਾਲ ਫੇਰ ਮਿਕਸ ਹੋ ਰਿਹਾ ਵਾ।
ਕੈਮੀਕਲ ਆ ਜੀ, ਕੈਮੀਕਲ ਆ।
ਉਹ ਐਂ ਤਾਂ ਦੁੱਧ ਚਿਪਕਦਾ ਹੀ ਨਹੀਂ, ਇਹ ਕਿਹੜਾ ਖੋਆ ਵੱਜ ਗਿਆ ਨਹੀਂ ਛੇਤੀ।
ਹਾਂ,
ਇਹ ਤਾਂ ਮਤਲਬ ਇਹ ਆ ਵੀ
ਬਿਮਾਰੀਆਂ ਲੱਗੀਆਂ ਪਈਆਂ ਸਾਨੂੰ ਜਿੱਥੇ ਜਦ ਦੁੱਧ ਪੀਂਦੇ ਆ।
ਆ ਗਏ, ਆ ਗਏ, ਆ ਗਏ ਭਾਈ।
ਦੁੱਧ ਨਹੀਂ ਹੈ ਕੋਈ, ਕੈਮੀਕਲ।
ਜੇ ਪੁਰਾਣਾ ਦੁੱਧ ਵੀ ਹੋਵੇ, ਫਟਿਆ ਹੋਇਆ।
ਦੁੱਧ ਹੋਊਗਾ ਇਹ ਪਾੜ ਜਾਣਾ, ਪਨੀਰ ਬਣ ਜਾਣਾ, ਇਹ ਤਾਂ ਕੈਮੀਕਲ ਹੈ।
100 ਸਾਲਾਂ ਤੋਂ ਪਾ ਰਿਹਾ, ਸਾਰੇ ਮੁਹੱਲੇ ਦੇ ਘਰ ਘਰ ਦੁੱਧ ਦੇ ਹੀ ਜਾਂਦਾ।
ਇਹ ਕੀ ਪਾ ਰਹੇ ਹੋ ਜੀ ਤੁਸੀਂ ਵਿੱਚ ਇਹ?
ਇਹ ਸਾਲਟ ਹੈ।
ਨਮਕ। ਇਹਦੇ ਨਾਲ ਕੀ, ਮਾੜਾ ਦੱਸੋਗੇ ਬੋਲ ਕੇ ਵੀ ਕੀ ਬਣਦਾ ਇਹ ਜੇ ਇਹ 'ਚ ਸਾਲਟ ਪਾਇਆ ਜਾਵੇ?
ਪਾਣੀ ਤਾਂ ਹੈਗਾ ਜੀ। ਇਹ ਹੋਰ ਬਦਲ ਜੂਗਾ ਹੌਲੀ ਹੌਲੀ। ਦੁੱਧ ਤਾਂ ਇਹੋ ਜਿਹਾ ਹੁੰਦਾ ਹੀ ਨਹੀਂ।
ਨਾਂ ਕੀ ਤੇਰਾ? ਪੂਰਾ ਨਾਂ ਕੀ ਤੇਰਾ? ਆਪਾਂ ਆਪਣੇ ਲੈਵਲ ਤੇ ਮੁਹੰਮਦ ਵੀ ਪਾ ਦੇ। ਆਧਾਰ ਕਾਰਡ ਤੇ ਲੈ ਕੇ
ਪਾਣੀ ਦੀਆਂ ਹੋਣ ਖਾਲੀ।
ਤਰੀਕੇ ਨਾਲ ਤੇ ਆਰਾਮ ਨਾਲ ਕਰ। ਆਹ ਤਰੀਕਾ ਤੇਰਾ ਸਾਈਨ ਕਰਨ ਦਾ, ਅੱਖਰ ਐ ਜਾਂਦੇ ਪਏ, ਤੂੰ ਐ ਕਰਦੇ ਆ।
ਸਹੀ ਹੋ ਕੇ
ਤੂੰ ਸਿੱਧਾ।
ਕੋਈ ਨਹੀਂ, ਕਦੇ ਤਾਂ ਅੰਤ ਆਉਂਦਾ ਹੀ ਹੈ। ਕਦੇ ਤਾਂ ਅੰਤ ਆਉਂਦਾ ਹੀ ਹੈ, ਮਾੜੇ ਕੰਮ ਦਾ।
ਨਾਲੇ ਆਪ ਪੀਂਦੇ ਨੇ ਹੁਣ।
ਆਪ ਆਪ ਕੇ ਝੋਟਾ ਕਰਕੇ ਪੈਂਦੇ।
ਇਹਨਾਂ ਨੂੰ ਪਿਲਾਓ, ਦੁੱਧ ਪਿਲਾਓ ਇਹਨਾਂ ਨੂੰ।
ਗਰਮ ਕਰਕੇ ਪੀਂਦੇ ਆ। ਖੁਦ ਘਰੇ ਲੈ ਕੇ ਸਾਡੇ ਤੱਕ ਰਹੇ ਨਹੀਂ ਕੋਈ।
2 ਮਿੰਟ ਪਿਲਾਓ ਇਹਨਾਂ ਨੂੰ। ਆ ਗਰਮ ਕੀਤਾ, ਗਰਮ ਕੀਤਾ ਹੋਇਆ, ਆ ਗਰਮ ਕੀਤਾ ਹੋਇਆ।
ਉਹਨੂੰ ਗਰਮ ਕਰ।
ਗਰਮ ਕੀਤਾ ਇਹ।
ਅੱਗੇ ਉਹ ਮਾੜਾ ਜਿਹਾ।
ਰੱਖ ਦੇ ਉਰੇ।
ਇਹ ਕਹਿੰਦੇ ਨੇ ਮਾਰਨੇ ਆ ਲੋਕ।
ਜੇ
ਟਾਈਮ ਹੋ ਜਾਵੇ ਥੋੜਾ ਤਾਂ ਵੀ ਫੜ ਜਾਂਦਾ, ਟਾਈਮ ਦਾ ਪੈਂਦਾ ਹੋ ਗਿਆ।
ਰਿਕਾਰਡ ਕੀਤਾ ਸਾਰਾ। ਉਹਦਾ ਨੰਬਰ, ਫੋਨ ਨਾਮ, ਨੰਬਰ ਲਿਖਾਓ। ਕਿਹੜਾ ਭਾਈ? ਕਿਹੜੇ ਚ ਲੈ ਕੇ ਗਏ?
ਪਨੀਰ ਦੀ ਵੀ ਸਪਲਾਈ ਇਹਨਾਂ ਦੀ।
ਕਿੰਨੀ?
ਉਦੋਂ ਗੱਲ ਕਰ।
ਲੋਨ ਤੋਂ ਬਿਨਾਂ ਇੰਸ਼ੋਰੈਂਸ ਨਹੀਂ ਕਰਦੀ।
ਸਰ, ਉਹਨਾਂ ਨੂੰ ਮੈਂ ਕੱਲ ਨੂੰ ਖੁਰਾ ਚੱਲ ਰਿਹਾ ਜੀ ਬਹੁਤ। ਦੁੱਧ ਪੂਰੇ ਕਰਕੇ ਦੁੱਧ ਖਰਾਬ ਹੁੰਦਾ ਹੀ ਹੁੰਦਾ। ਉਹਦਾ ਜਿੰਨਾ ਸਾਜਰੇ ਪੈਸੇ ਕਿ ਉਨਾ 2 ਲੀਟਰ ਹੋਗਾ, ਕਿਉਂਕਿ ਪੂਰੇ ਕਰਕੇ ਦੁੱਧ ਢੋਲਾਂ 'ਚ ਵੀ ਖਰਾਬ ਹੋ ਜਾਂਦਾ। ਕੱਲ ਵਾਲਾ ਦੁੱਧ ਖਰਾਬ ਹੋ ਸਕਦਾ, ਦੁੱਧ ਚੱਕਣ ਲੱਗੇ ਹੋਏ ਨੇ, ਪੂਰਾ ਚੱਲਦਾ ਬਹੁਤ, ਬਹੁਤ ਛੇਤੀ ਖਰਾਬ ਹੁੰਦਾ।
ਦੁੱਧ ਕੀ ਭਾਅ ਲੈ ਕੇ ਤੁਸੀਂ?
75 ਰੁਪਏ ਕਿਲੋ ਜੀ।
ਤੇ ਵੇਚਦੇ ਕੀ ਭਾਅ?
ਕੀ ਰੇਟ ਪਾਉਂਦਾ? ਮੈਂ ਤਾਂ ਹੁਣ ਇੱਧਰ ਆਇਆ।
ਮੈਂ ਵਿੱਚ ਗੈਂਦਾ ਪਾ ਕੇ 65 ਰੁਪਏ ਪਾਉਣਾ।
ਵਿੱਚ ਗੈਂਦਾ ਮਿਕਸ ਕਰ ਲਿਆ।
हाँ जी, क्या नाम है जी आपका?
मेरा नाम सपना है।
अच्छा, क्या क्या मामला है जी?
सर, मैं दूध लेती थी तो ये ऐसा दूध निकला ये।
नहीं, किससे दूध लेते थे?
दूध जिसे मैं दूसरा नाम भी नहीं पता इसका।
दूध यहाँ घर डाल के जाता है?
हाँ जी।
तो वो अब कहाँ है? आज नहीं देने आया?
यहीं पे देने आए हैं सर।
आज ये यहीं पकड़ा हुआ ही है, ये वहाँ बाहर खड़ा जो सी है?
हाँ जी।
अच्छा, क्या हुआ फिर?
बस सर, मैंने दूध लिया था 2.5 किलो और उसको मैंने रख दिया था फ्रिज में, फिर मैंने उबाला तो ये ऐसे जाली बन रही है इसमें।
अच्छा, कितने दिन से ये हो रहा है?
ये तो मैंने पहली बार ऐसे देखा है, काफ़ी दिन से वैसे दूध ले रही हूँ मैं।
अच्छा, कोई आपको प्रॉब्लम ही है दूध लेने से, कोई बीमारी वगैरह कुछ है?
सर में दर्द, मतलब पेट में दर्द।
अच्छा।
बच्चों के।
पहले ऑपरेशन भी हुआ है?
हाँ जी, ऑपरेशन भी हुआ है। 4 महीने हो गए ऑपरेशन।
ਕਾਹਦਾ ਆਪਰੇਸ਼ਨ ਹੋਇਆ ਸੀ ਜੀ?
मेरे ना रसोलियाँ बताई थी बच्चादानी में, वो निकली है बाहर।
अच्छा, आप क्या कहना चाहते हो?
बस मैं यही कहना चाहती हूँ कि जहर ना पिलाएं।
ਜਤਿੰਦਰ ਜੀ, ਅੱਜ ਤੁਹਾਡੀ ਟੀਮ ਖੜੀ ਹੈ ਇੱਥੇ ਜਿੱਥੇ ਅੱਜ ਇਹਨਾਂ ਨੂੰ ਮੈਡਮ ਨੂੰ ਪ੍ਰੋਬਲਮ ਹੋਈ ਹੈ ਦੁੱਧ ਦੀ, ਉਹ ਦੁੱਧ ਲੈਂਦੇ ਨੇ ਡੇਲੀ, ਉਸ ਸੰਬੰਧੀ ਕੀ ਕਹਿਣਾ ਹੈ? ਤੁਸੀਂ ਸਿਹਤ ਮਹਿਕਮੇ ਵਿਭਾਗ ਨੂੰ, DHO ਸਾਹਿਬ ਨੂੰ ਫੋਨ ਮਾਰਿਆ ਸੀਗਾ?
ਬਿਲਕੁਲ ਜੀ, DHO ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਨੇ ਟੀਮ ਬਣਾਤੀ ਤੇ ਟੀਮ ਆ ਰਹੀ ਆ। ਇਹ ਕੀ ਆ ਇਹ?
ਨਹੀਂ, ਟੀਮ ਕਦੋਂ ਆਈ? ਕਿੰਨੇ ਵਜੇ ਟਾਈਮ ਦਿੱਤਾ ਸੀ ਤੁਸੀਂ?
ਟੀਮ ਨੂੰ 7 ਵਜੇ ਦਾ ਟਾਈਮ ਦਿੱਤਾ ਸੀ। ਉਹ ਆਫੀਸਰ ਦੀ ਨੈਗਲੀਜੈਂਸੀ ਹੈ ਜਿਹੜੇ ਉਹਨਾਂ ਨੇ ਟਾਈਮ ਦਾ ਪਾਬੰਦ ਨਹੀਂ ਹੋਇਆ।
ਨਹੀਂ, ਦੇਖੋ, 7 ਵਜੇ ਤੇ ਟੀਮ ਨੂੰ ਟਾਈਮ ਦਿੱਤਾ ਹੈ ਤੇ ਲੇਕਿਨ 6 ਵਜੇ ਤੱਕ ਦੁੱਧ ਪਾ ਦਿੰਦੇ ਨੇ, ਹਰੇਕ ਗਲੀਆਂ 'ਚ ਦੁੱਧ ਪਾ ਜਾਂਦੇ ਨੇ, ਸਾਰੇ ਟੈਂਪੂ ਬਾਹਰ ਨਿਕਲਦੇ ਹਨ ਜੀ।
ਨਹੀਂ ਸਰ, ਇਹ ਪਾਰਟੀਕੂਲਰ ਜਿਹੜਾ ਦੋਧੀ ਆ, ਇਹਦਾ ਟਾਈਮ 7 ਵਜੇ ਦਾ ਸੀ।
ਇਹ ਇਕੱਲੇ ਦੋਧੀ ਦਾ?
ਹਾਂ, ਇਹਦੇ ਇਕੱਲੇ ਦੋਧੀ ਦਾ ਟਾਈਮ ਸੀਗਾ, ਕਿਉਂਕਿ ਇਹ ਸਾਨੂੰ ਤਾਂ ਇਹ ਇਨਫੋਰਮੇਸ਼ਨ ਸੀ ਨਾ ਵੀ ਇਹ ਇਕੱਲਾ ਦੋਧੀ ਜਿਹੜਾ ਹੈਗਾ ਇਹ ਦੁੱਧ ਇਦਾਂ ਦਾ ਪਾਉਂਦਾ ਏ। ਹੁਣ ਸਾਨੂੰ ਸਾਰੇ ਦੋਧੀਆਂ ਦਾ ਨਹੀਂ ਨਾ ਪਤਾ।
ਅੱਛਾ, ਨਹੀਂ, ਸਾਰੇ ਦੁੱਧ ਦੀਆਂ ਜਾਂਚ ਕਰਨ ਵਾਸਤੇ ਨਹੀਂ ਤੁਸੀਂ ਕਿਹਾ ਟੀਮ ਨੂੰ?
ਅਸੀਂ ਕਹਿੰਦੇ ਆ ਵੀ ਜਾਂਚ ਹੋਵੇ, ਦੁੱਧ ਦੀ ਜਾਂਚ ਹੋਵੇ, ਪਰ ਜਿਹੜੇ ਸਹੀ ਨੇ ਸਹੀ ਵੀ ਹੋ ਸਕਦੇ ਨੇ, ਲੇਕਿਨ ਜਿਹੜੇ ਸਾਡੇ ਸਾਹਮਣੇ ਆ ਉਹ ਤਾਂ ਬਿਲਕੁਲ ਗਲਤ ਆ ਨਾ। ਜਿਹੜਾ ਇਹ ਵੀਡੀਓ 'ਚ ਤਾਂ ਤੁਹਾਨੂੰ ਦਿਖ ਰਿਹਾ ਕਿ ਰਬੜ ਵਾਂਗੂ ਸਾਰਾ ਦੁੱਧ ਵਿਕ ਹੋ ਰਿਹਾ ਹੈ। ਇਹ ਸ਼ਾਇਦ ਖੰਨੇ ਦੇ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਵਿਕ ਰਿਹਾ ਹੈ ਦੁੱਧ। ਇਹ ਤਾਂ ਸਾਨੂੰ ਪਤਾ ਲੱਗ ਗਿਆ ਕਿ ਸਾਡੇ ਖੰਨੇ ਦੇ ਵਿੱਚ ਇੰਨਾ ਮਾੜਾ ਦੁੱਧ ਵਿਕ ਰਿਹਾ ਹੈ, ਲੋਕਾਂ ਨੂੰ ਬਿਮਾਰੀਆਂ ਹੋ ਰਹੀਆਂ ਨੇ। ਆਹ ਦੇਖੋ ਦੁੱਧ ਦੀ ਹਾਲਤ, ਇਹ ਦੁੱਧ ਥੋੜਾ ਹੈ, ਇਹ ਦੇਖੋ। ਇਹਦੀ ਤੇਜਿੰਦਰ ਜੀ, ਮੈਂ ਤੁਹਾਨੂੰ ਇੱਕ ਵੀਡੀਓ ਅਲੱਗ ਤੋਂ ਦੂੰਗਾ ਕਿ ਇਹ ਦੁੱਧ ਦੀਆਂ ਕਿੰਨੀਆਂ ਕਿੱਡੀਆਂ ਵੱਡੀਆਂ ਤਾਰਾਂ ਬਣਦੀਆਂ ਸੀ। ਹੁਣ ਤਾਂ ਇਹ ਹੱਥਾਂ 'ਚ ਲੈ ਲੈ ਕੇ ਥੋੜਾ ਜਿਹਾ ਉਦਾਂ ਹੋ ਗਿਆ, ਐਡੇ ਐਡੀਆਂ ਵੱਡੀਆਂ।
ਨਹੀਂ, ਪਹਿਲਾਂ ਵੀ ਇਹੋ ਜਿਹੇ ਮਾਮਲੇ ਬਹੁਤ ਆਏ ਨੇ, ਲੇਕਿਨ ਦੁੱਧ ਕਿਹੜਾ ਅੱਜ ਦਾ ਵਿਕਦਾ ਹੈ, ਬਹੁਤ ਜ਼ਿਆਦਾ ਇਹ ਵਿਕ ਰਿਹਾ, ਲੇਕਿਨ ਸਿਹਤ ਮਹਿਕਮਾ ਵਿਭਾਗ, ਸਿਹਤ ਵਿਭਾਗ ਚ ਸੁੱਤਾ ਕਿਉਂ ਪਿਆ ਇਸ ਸੰਬੰਧੀ?
ਨਹੀਂ, ਬਿਲਕੁਲ ਜੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਵੀ ਜੇ ਵਿਭਾਗ ਸੁੱਤਾ ਪਿਆ ਹੈ ਤਾਂ ਵਿਭਾਗ ਨੂੰ ਜਗਾਉਣਾ ਵੀ ਪਊਗਾ। ਅਸੀਂ ਆਪਣੇ ਤੌਰ ਤੇ ਸਰਕਾਰ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਜਿਹੜਾ ਫੂਡ ਸੇਫਟੀ ਆਫੀਸਰਸ ਨੇ, ਇਹਨਾਂ ਦੀ ਨੈਗਲੀਜੈਂਸੀ ਨੂੰ ਬਿਲਕੁਲ ਵੀ ਬਰਦਾਸ਼ਤ ਨਾ ਕੀਤਾ ਜਾਵੇ। ਇਹਨਾਂ ਨੂੰ ਪ੍ਰੋਪਰ ਵੇ ਨਾਲ ਇਹਨਾਂ ਤੇ ਕਾਰਵਾਈ ਵੀ ਕੀਤੀ ਜਾਵੇ ਜਿਹੜੇ ਆਫੀਸਰਾਂ ਦੀ ਨੈਗਲੀਜੈਂਸੀ ਹੈ। ਅੱਜ ਈਮੇਲ ਕਰਨ ਦੇ ਬਾਵਜੂਦ ਵੀ ਜੇ 7 ਵਜੇ ਦੀ ਟਾਈਮਿੰਗ ਸੀ ਤਾਂ ਉਹ ਲੇਟ ਹੋਏ, ਇਹਦਾ ਕਾਰਨ ਦੱਸੋ ਨੋਟਿਸ ਹੈ ਜਿਹੜਾ ਉਹ DHO madam ਨੂੰ ਦੇਣਾ ਚਾਹੀਦਾ।
ਅੱਜ ਹੀ ਸਵੇਰੇ ਫੋਨ ਮਾਰੇ ਸੀ ਤੁਸੀਂ ਹੁਣ?
ਜੀ ਜੀ, ਬਿਲਕੁਲ ਅੱਜ।
ਅੱਛਾ, ਕੀ ਜਵਾਬ ਜੀ ਅੱਗੋਂ?
DHO madam ਕਹਿੰਦੇ ਜੀ ਆਲਰੇਡੀ ਉਹ ਨਿਕਲ ਗਏ ਨੇ ਆਫੀਸਰ, ਪਰ ਸਾਨੂੰ ਇਹ ਨਹੀਂ ਦੱਸਿਆ ਕਿੱਥੋਂ ਨਿਕਲ ਗਏ ਨੇ। ਹੁਣ ਪਤਾ ਚੱਲਦਾ ਕਿ ਉਹ ਲੁਧਿਆਣੇ ਤੋਂ ਨਿਕਲੇ ਨੇ।
ਅੱਛਾ, ਅਜੇ 1 ਘੰਟਾ ਹੋਰ ਲੱਗੇਗਾ ਮਤਲਬ ਤੁਹਾਡੇ ਕਹਿਣ ਦਾ?
ਤਕਰੀਬਨ ਅਰਾਊਂਡ ਕਹਿੰਦੇ ਨੇ ਉਹ ਵੀ ਥੋੜੀ ਦੇਰ 'ਚ ਆ ਜਾਣਗੇ, 15-20 ਮਿੰਟ ਦੇ ਅਰਾਊਂਡ ਕਹਿੰਦੇ ਆ।
ਲੇਕਿਨ ਹੁਣ ਫਾਇਦਾ ਕੀ ਹੈ ਜਦੋਂ ਇਸ ਟਾਈਮ ਤਾਂ ਦੁੱਧ ਪੈ ਜਾਂਦਾ, ਹੁਣ ਜਦ ਇੱਕ ਇੱਕ ਘੰਟਾ ਉਹ ਲੇਟ ਹੈ।
ਸਰ, ਜਿਹੜਾ
ਤੁਸੀਂ ਇਹ ਲਈ ਲਾਪਰਵਾਹੀ ਸਮਝਦੇ ਹੋ ਸਿਹਤ ਮਹਿਕਮੇ?
ਬਿਲਕੁਲ, ਜਿਹੜੀ ਇਹ ਨੈਗਲੀਜੈਂਸੀ ਹੈ, ਇਹ, ਆਪਣੇ ਫੂਡ ਸੇਫਟੀ ਆਫੀਸਰ ਦੀ ਨੈਗਲੀਜੈਂਸੀ ਹੈ। ਲੇਕਿਨ ਇਹ ਆ ਵੀ ਜਿਹੜਾ ਦੋਧੀ ਆਪਾਂ ਨੇ ਟਾਰਗੇਟ ਤੇ ਸੀਗਾ, ਜਿਹੜੇ ਦੋਧੀ ਨੂੰ ਆਪਾਂ ਕੈਪਚਰ ਕਰਨਾ ਸੀ, ਉਹ ਇਸ ਟਾਈਮ ਆਪਾਂ ਸਾਰੇ ਪ੍ਰੈਸ ਮੀਡੀਆ ਹੈ, ਹੋਰ ਪਤਵੰਤੇ ਸੱਜਣ ਨੇ, ਸਾਰੇ ਨੇ, ਉਹਨਾਂ ਦੇ ਸਾਹਮਣੇ ਹਾਜ਼ਰੀ ਦੇ ਵਿੱਚ ਰੋਕਿਆ ਹੋਇਆ ਹੈ। ਟੀਮ ਆਏਗੀ, ਇਹਦੀ ਸੈਂਪਲਿੰਗ ਵਗੈਰਾ ਹੋਏਗੀ।
ਜਿਹੜਾ ਦੁੱਧ ਬਣਦਾ ਤੇ ਜਿਹੜੇ ਦੁੱਧ ਲੋਕਾਂ ਦੀ ਸ਼ਿਕਾਇਤ ਹੈ ਕਿ ਇਹ ਸ਼ਹਿਜ਼ਾਦ ਕਿੱਥੇ ਰਹਿੰਦਾ?
ਮੈਂ ਕਲਾਹੀ ਹੈ, ਮੈਂ ਪਿੰਡ ਉੱਥੇ ਦੁੱਧ ਚੱਕ ਕੇ ਲੈ ਕੇ ਗਊਸ਼ਾਲਾ ਰੋਡ।
ਕਿਹਦੇ ਕੋਲੋਂ?
ਮੈਂ ਪੂਰੀ ਉਸ ਮੈਨੂੰ ਸਾਲ 2 ਸਾਲ ਹੋ ਗਏ।
ਅੱਛਾ, ਕੀ ਰੇਟ ਲੈ ਕੇ ਆਉਂਦਾ ਦੁੱਧ?
ਉਹ ਤਾਂ ਜੀ ਮੈਂ ਇੱਥੋਂ 65 ਪਾਉਣਾ ਜੀ।
ਲੈ ਕੇ ਕੀ ਰੇਟ ਆਉਂਦਾ?
70 ਰੁਪਏ।
ਕੀ ਨਾਮ ਕੀ ਦੱਸਿਆ ਆਪਣਾ?
ਹਾਂਜੀ।
ਆਪਣਾ ਨਾਮ ਕੀ ਦੱਸਿਆ?
ਹਾਂਜੀ।
ਤੇ 65 ਪਾਉਂਦਾ?
ਹਾਂਜੀ, ਵਿੱਚ ਵਿੱਚ ਗਾਂ ਦਾ ਦੁੱਧ ਹੁੰਦਾ ਜੀ।
ਗਾਂ ਦਾ ਦੁੱਧ, ਹੋਰ ਕੀ ਮਿਕਸ ਕਰਦੇ ਹੋ?
ਹੋਰ ਕੁਝ ਨਹੀਂ।
ਤੇ ਜਿਹੜੇ ਇਹ ਗੁੱਟ ਬਣਦੇ ਆ, ਇਹ ਕਾਹਦੇ ਆ?
ਮੈਂ ਸਿਰਫ ਚੱਕ ਕੇ ਲੈ ਕੇ ਆਉਣਾ, ਮੇਰੇ ਘਰੇ ਮੱਝਾਂ ਨਹੀਂ ਹੈਗੀਆਂ।
ਹਾਂ, ਸੋ ਤੁਸੀਂ ਦੇਖ ਰਹੇ ਹੋ ਕਿ ਇਹ ਦੁੱਧ ਹੈ ਜੀ ਕੱਲ ਵਾਇਰਲ ਕਰਿਆ ਜਿਹੜਾ ਕਿ ਪੂਰੀ ਡੈਰੀ ਦੇ ਉੱਪਰੋਂ ਲੱਤਾ ਹੋਇਆ ਹੈ, ਜੋ ਦੱਸ ਰਿਹਾ ਹੈ ਉਹ ਗੁੱਟ ਬਣੇ ਹੋਏ। ਹੈਲਥ ਡਿਪਾਰਟਮੈਂਟ ਨੂੰ ਵੀ ਜਿਹੜੀ ਹੈ ਇਹਦੀ ਸ਼ਾਇਦ ਸ਼ਿਕਾਇਤ ਕੀਤੀ ਸੀਗੀ ਜੀ, ਤੇ ਉਹ ਆਏ ਨਹੀਂ ਅੱਜ ਜੀ ਉਹ?
ਆ ਰਹੇ ਨੇ ਜੀ, ਆ ਰਹੇ ਨੇ।
ਇਹ ਦੇਖੋ ਜੀ, ਸਾਫ਼ ਲਫ਼ਜ਼ਾਂ ਦੇ ਵਿੱਚ ਇਹ ਕਹੀਏ ਕਿ ਸ਼ਰਾਬ ਮਾਫੀਆ ਨਾਲੋਂ ਇਹ ਮਿਲਕ ਮਾਫੀਆ ਜੋ ਸੀਰੀਅਸ ਹੈ, ਕਿਉਂਕਿ ਸ਼ਰਾਬ ਬਿਨਾਂ ਹਜੇ ਕੰਮ ਚੱਲ ਸਕਦਾ, ਪਰ ਇਹਨੂੰ ਬੱਚੇ ਪੀਂਦੇ ਨੇ, ਬੁੱਢੇ ਪੀਂਦੇ ਨੇ, ਹਰ ਪਰਿਵਾਰ ਦਾ ਇਹ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਹੈ ਮਿਲਕ। ਇਸ ਤੋਂ ਬਿਨਾਂ ਲਾਈਫ ਨਹੀਂ ਚੱਲਦੀ ਔਰ ਇਸ ਦੇ ਨਾਲ ਜੋ ਖਿਲਵਾੜ ਹੋ ਰਿਹਾ ਹੈ, ਜੋ ਨਕਲੀ ਦੁੱਧ ਪਿਲਾਇਆ ਜਾ ਰਿਹਾ ਹੈ, ਇਹਦੇ ਤੇ ਸਖਤ ਤੇ ਸਖਤ ਐਕਸ਼ਨ, ਕਤਲੇ ਕੇਸ ਨਾਲੋਂ ਵੀ ਸੀਰੀਅਸ ਮਾਮਲਾ ਹੈ। ਇਸ ਤੋਂ ਇਲਾਵਾ ਜੋ DTH ਹੈ, ਡਿਸਟ੍ਰਿਕਟ ਹੈਲਥ ਡਿਪਾਰਟਮੈਂਟ ਹੈ, ਕੱਲ ਦੀ ਇਨਫੋਰਮੇਸ਼ਨ ਅਸੀਂ ਪ੍ਰੋਪਰ ਦੇ ਚੁੱਕੇ ਹਾਂ। ਸਾਨੂੰ ਮੈਸੇਜ ਵੀ ਆ ਗਿਆ ਸੀ ਕਿ ਟੈਲੀਫੋਨਿਕਲੀ ਕਿ ਟੀਮ ਬਣਾ ਦਿੱਤੀ ਗਈ ਹੈ, ਹਜੇ ਤੱਕ ਟੀਮ ਨਹੀਂ ਪਹੁੰਚੀ। ਆਨਾਕਾਨੀ ਕਰ ਰਹੇ ਨੇ, ਕਦੇ ਕਹਿੰਦੇ ਗੱਡੀ ਪੈਂਚਰ ਹੋ ਗਈ, ਕਦੇ ਨਿਕਲੇ ਨਹੀਂ ਹੈ, ਲੁਧਿਆਣੇ ਤੋਂ ਆਣਾ। ਅਸੀਂ ਖੜੇ ਹਾਂ ਜੀ ਸਵੇਰੇ 7 ਵਜੇ ਤੋਂ, ਕੋਈ ਨਹੀਂ ਆ ਰਿਹਾ। ਨਿਗਲੀਜੈਂਸੀ ਹੈ, ਸੀਰੀਅਸ ਐਕਸ਼ਨ ਲੈਣਾ ਚਾਹੀਦਾ ਹੈ। ਅਸੀਂ ਇਸ ਮਾਮਲੇ ਨੂੰ ਦੱਬਣ ਨਹੀਂ ਦੇਵਾਂਗੇ, ਜਿੰਨਾ ਮਰਜ਼ੀ ਕੋਈ ਕੋਸ਼ਿਸ਼ ਕਰ ਲਵੇ। ਸੀਐਮ ਭਗਵੰਤ ਮਾਨ ਜੀ ਨੂੰ ਸਾਡਾ ਇਹ ਸੰਦੇਸ਼, ਮੈਸੇਜ ਹੈ, ਰਿਕੁਐਸਟ ਹੈ, ਬੇਨਤੀ ਹੈ ਕਿ ਤੁਹਾਡੇ ਪੰਜਾਬ ਦੇ ਬੱਚਿਆਂ ਦੀ ਸਿਹਤ ਨਾਲ ਜੋ ਖਿਲਵਾੜ ਹੋ ਰਿਹਾ ਹੈ, ਤੁਹਾਨੂੰ ਅਸੀਂ ਅਲੱਗ ਤੋਂ ਵੀਡੀਓ ਭੇਜ ਰਹੇ ਹਾਂ, ਉਹ ਤੇ ਐਕਸ਼ਨ ਲੈ ਕੇ ਸਭ ਨੂੰ ਪਤਾ ਲੱਗੇ ਕਿ ਇਸ ਤਰ੍ਹਾਂ ਦੇ ਮਾਫੀਆ ਜੋ ਕੰਮ ਕਰ ਰਹੇ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਇਹ ਲੜਕਾ ਦੁੱਧ ਖੁਦ ਬਣਾਉਂਦਾ, ਇਹ ਕਿੱਥੋਂ ਵੀ ਲੈ ਕੇ ਆਂਦਾ, ਇਹਦੀਆਂ ਬ੍ਰਾਂਚਾਂ ਕੀ ਨੇ, ਇਹਦਾ ਮਾਸਟਰਮਾਈਂਡ ਕਿੱਥੇ ਹੈ, ਉਹਨੂੰ ਕੱਢਣਾ ਚਾਹੀਦਾ, ਫੜਨਾ ਚਾਹੀਦਾ। ਔਰ ਸਾਰੇ ਜਿੰਨੇ ਵੀ ਮਿਲਕ ਦੇ ਪੁਆਇੰਟ ਨੇ, ਸਾਰਿਆਂ ਦੀ ਚੈਕਿੰਗ, ਸਾਰਿਆਂ ਦੀ ਟੈਸਟਿੰਗ, ਜਿਸ ਤਰ੍ਹਾਂ ਪੁਲਿਸ ਨਾਕੇ ਲਾ ਕੇ ਕਰਦੀ ਹੈ, ਹੈਲਥ ਡਿਪਾਰਟਮੈਂਟ ਇਸ ਤਰ੍ਹਾਂ ਕਿਉਂ ਨਹੀਂ ਕਰ ਰਿਹਾ ਹੈ?
ਔਰ ਕਰੂਗਾ ਕਿ ਨਹੀਂ ਕਰੂਗਾ, ਇਹ ਪੰਜਾਬ ਦੀ ਹੈਲਥ ਦੇ ਨਾਲ ਖਿਲਵਾੜ ਹੈ। ਇਹ ਤੇ ਸੀਰੀਅਸ ਐਕਸ਼ਨ ਬਹੁਤ ਜ਼ਰੂਰੀ।
ਤੁਹਾਨੂੰ ਯਾਦ ਹੈ ਵੀ ਖੰਨੇ ਦੇ ਵਿੱਚ ਲਾਸਟ ਚੈਕਿੰਗ ਕਦੋਂ ਹੋਈ ਸੀ ਖਾਣ ਪੀਣ ਵਾਲੇ ਸਮਾਨ ਦੀ?
ਦੇਖੋ, ਇਸ ਤਰ੍ਹਾਂ ਦੀ ਇਹ ਚੈਕਿੰਗ ਤਾਂ ਹਮੇਸ਼ਾ ਦੀਵਾਲੀ ਦੁਸਹਿਰੇ ਨੂੰ ਹੁੰਦੀਆਂ ਨੇ, ਤਿਉਹਾਰਾਂ ਦੇ ਟਾਈਮ ਤੇ, ਜਿਵੇਂ ਬਰਸਾਤੀ ਮੈਡਕ ਬਾਹਰ ਨਿਕਲਦੇ ਨੇ, ਹੈਲਥ ਡਿਪਾਰਟਮੈਂਟ ਉਸ ਤਰ੍ਹਾਂ ਹੀ ਨਿਕਲਦਾ ਹੈ। ਉਸ ਤੋਂ ਬਾਅਦ ਦੇ ਵਿੱਚ ਚੁੱਪਚਾਪ ਬੈਠ ਜਾਂਦੇ ਨੇ। ਅੰਡਰ ਦੀ ਟੇਬਲ ਗੱਲਾਂ ਹੋ ਰਹੀਆਂ ਹੋਣਗੀਆਂ, ਸਾਡੇ ਕੋਲ ਕੋਈ ਸਬੂਤ ਨਹੀਂ ਹੈ, ਪਰ ਇਹ ਬਿਲਕੁਲ ਸੰਭਾਵਿਕ ਹੈ ਜਿਸ ਤਰ੍ਹਾਂ ਦੇ ਮਾਫੀਆ ਚੱਲ ਰਹੇ ਨੇ। ਤੋ ਅਸੀਂ ਇਸ ਚੀਜ਼ ਦੀ ਪੱਕੀ ਕੋਈ ਡਿਟੇਲ ਨਹੀਂ ਰੱਖਦੇ, ਪਰ ਇਹ ਅਸੀਂ ਇਸ ਰਿਪੋਰਟ ਨੂੰ ਅਸੀਂ ਅੱਗੇ ਤੱਕ ਲੈ ਕੇ ਜਾਵਾਂਗੇ। ਇਹਦਾ ਸਾਨੂੰ ਪੂਰਾ ਪੂਰਾ ਹਿਸਾਬ ਚਾਹੀਦਾ। ਬੱਚਿਆਂ ਦੇ ਪੇਟ ਦੇ ਵਿੱਚ ਦਰਦ ਹੋ ਰਿਹਾ ਹੈ, ਲੇਡੀਜ਼ ਦੇ ਆਪਰੇਸ਼ਨ ਹੋ ਰਹੇ ਨੇ, ਪਤਾ ਨਹੀਂ ਸੀ ਚੱਲ ਰਿਹਾ ਕਿ ਕੀ ਗੱਲ ਹੈ। ਕੱਲ ਤੋਂ ਸਾਡੀ ਨੌਲੇਜ 'ਚ ਆਇਆ, ਹੁਣ ਅਸੀਂ ਇਸ ਕੇਸ ਨੂੰ ਉੱਪਰ ਤੱਕ ਲੈ ਕੇ ਜਾਵਾਂਗੇ।
मेरा नाम हर्ष है।
तो ये दूध खराब हुआ है, कब लिया था?
हमने ना परसों लिया था दूध और मतलब रख दिया दूध आंटी के पास। हम आए नहीं थे, आंटी को बोला कि आप रख लेना दूध लेकर और घर में फ्रिज में रख दो, है ना। आंटी ने उबाली नहीं दी, बोला कि कोई बात नहीं, आप दे देना उबाली। और हमने जब उबाली दी, मतलब अगली सुबह उबाली दी, आंटी को बोला आंटी देखना कि खराब हो गई दूध। आंटी बोल रहे हाँ, आंटी कह रहे कोई बात नहीं, बोली बना लेते हैं सब, वो पाकर, हाँ गुड़ पाकर उबाली देते थे।
सब खा लेंगे हम गुड़ का।
तो मतलब आंटी ने जब निकाला वो रबड़ जैसे निकल रहा था।
तो दूध पहले भी फटा है कभी?
नहीं, मतलब हमने ना जब।
हम तो जैसे कि लेना है तो लेके तुरंत पका देना था। ये पहली बार हमें पता लगी है। अगर हमें पहले पता होता तो हम पहले एक्शन इस पे लेते जरूर।
जैसे दूध फटता है तो क्या ऐसा होता है?
हाँ जी। नहीं, उसके तो दाने दाने से बन जाते हैं दूध के फटने के बाद। ये तो रबड़ की तरह खींच रहा है।
पहले भी बता रहे थे दिक्कत भी आ रही है।
पेट में दर्द बताते हैं बच्चे, खुद मेरे पेट में दर्द होता है। मुझे डॉक्टर ने दूध बता रखा था तो मैं दूध पीती थी शाम के टाइम डेली।
तो उसमें दिक्कत आ रही है।
हाँ जी।
तो और क्या क्या दिक्कत आई है आपको?
बस पेट में दर्द, बच्चे दोनों तीनों।
ऑपरेशन होता है?
वो ऑपरेशन मेरा हुआ है, पर मुझे ये नहीं पता कि इसी की वजह से हुआ है या कोई और प्रॉब्लम है, पर दिक्कत तो है दूध से।
तो कभी शिकायत की दूध के बारे में?
नहीं, पहली बार मुझे पता लगी तो अभी बल्कि इन्होंने साथ दिया है कि इन्होंने बताया कि मैं बुला रहा हूँ किसी को तो दिखाना है, दूध चेक कराना है। मैंने इनको दिखाया।
तो क्या मांग करते हैं?
बस मैं ये कहना चाहती हूँ कि ये जहर ना पिलाया जाए किसी को।
ਮੇਰਾ ਨਾਮ ਹੈ ਨਰੇਸ਼ਪੁਰੀ।
ਤੇ ਇੱਕ ਦੋਧੀ ਅੱਜ ਪਕੜਿਆ ਗਿਆ ਜਿਹਦੇ ਕੋਲੋਂ ਦੁੱਧ ਨਕਲੀ ਕਿਹਾ ਜਾ ਰਿਹਾ ਵੀ ਨਕਲੀ ਦੁੱਧ ਸੀ, ਉਹ ਪੂਰੀ ਡੈਰੀ ਤੋਂ ਲੈ ਕੇ ਆ ਰਿਹਾ ਸੀ।
ਹਾਂਜੀ ਹਾਂ ਸਰ, ਸਾਡੇ ਤੋਂ ਤਾਂ 70-80 ਲੀਟਰ ਦੁੱਧ ਲੈ ਜਾਂਦੇ ਨੇ ਜੀ। ਅਸੀਂ ਤਾਂ ਆਪਣੇ ਕਾਊਂਟਰ ਤੋਂ ਵੇਚਦੇ ਕਰਦੇ ਹਾਂ ਸਾਰਾ ਕੁਝ। ਅੱਗੇ ਜਾ ਕੇ ਉਹ ਕੀ ਵੇਚਦੇ ਕਰਦੇ ਨੇ, ਸਾਨੂੰ ਸਰ ਉਹਦਾ ਕੀ ਪਤਾ ਜੀ।
ਉਹਦਾ ਮੰਗ, ਉਹਦਾ ਸੈਂਪਲ ਹੋਣਾ ਚਾਹੀਦਾ ਜੀ, ਉਹਨੂੰ ਰੋਜ਼ ਦਾ ਹੋਣਾ ਚਾਹੀਦਾ ਉਹਦਾ ਚੈੱਕ। ਸਾਡੇ ਤਾਂ ਆਪਣੇ ਕਾਊਂਟਰਾਂ ਦੀ ਚੈਕਿੰਗ ਹੋਵੇ, ਜਦ ਮਰਜ਼ੀ ਹੋਵੇ, ਸਾਨੂੰ ਕੋਈ ਦਿੱਕਤ ਨਹੀਂ ਜੀ। ਸਾਡੇ ਕਦੇ ਕੋਈ ਦਿੱਕਤ ਹੀ ਨਹੀਂ ਆਈ ਅੱਜ ਤੱਕ।
ਕਿੰਨਾ ਕੁ ਚਿਰ ਤੋਂ ਲੈ ਰਿਹਾ ਬੰਦਾ ਇਹ?
ਹਾਂਜੀ।
ਕਿੰਨਾ ਕੁ ਚਿਰ ਤੋਂ ਲੈ ਰਿਹਾ ਬੰਦਾ?
ਸਾਡੇ ਤੋਂ ਤਾਂ ਇਹ ਸਾਲ ਡੇਢ ਸਾਲ ਤੋਂ ਲੈ ਰਹੇ।
ਤੇ ਜਿਵੇਂ ਹੁਣ
ਉਹ ਸਰ ਹੁਣ ਸੈਂਪਲ ਵਾਲੀਆਂ ਟੀਮਾਂ ਘੁੰਮ ਕੇ ਉਹਨਾਂ ਦੀ ਕਰਨ ਚੈਕਿੰਗ। ਸਰ, ਗਊਆਂ ਦੇ ਦੁੱਧ ਨਾਲ ਤਾਂ ਹੋ ਨਹੀਂ ਸਕਦਾ, ਹੋਰ ਉਹ ਕੀ ਕੀ ਮਿਲਾ ਕੇ ਵੇਚਦੇ ਕਰਦੇ ਨੇ, ਅੱਗੋਂ ਉਹਨਾਂ ਨੂੰ ਪਤਾ ਹੋਣਾ। ਸਾਡੇ ਤੋਂ ਤਾਂ 75 ਰੁਪਏ ਲੈਂਦੇ ਨੇ ਜੀ, ਅੱਗੇ 60 65 ਰੁਪਏ ਵੇਚਦੇ ਨੇ। ਦੇਖ ਲਓ ਹੁਣ ਕੀ ਕਰਦੇ ਨੇ ਕੀ ਨਹੀਂ।
ਕੋਈ ਆਇਆ ਤੁਹਾਨੂੰ ਹੈਲਥ ਡਿਪਾਰਟਮੈਂਟ ਤੋਂ?
ਨਹੀਂ ਸਰ, ਸਾਨੂੰ ਤਾਂ ਕੋਈ ਨਹੀਂ ਆਇਆ ਜੀ।
ਕੀ ਮੰਗ ਕਰਦੇ?
ਅਸੀਂ ਤਾਂ ਮੰਗ ਕਰਦੇ ਹਾਂ ਜੀ, ਉਹਦੀ ਪੂਰੀ ਚੈਕਿੰਗ ਹੋਣੀ ਚਾਹੀਦੀ ਹੈ, ਤਹਿਕੀਕਾਤ ਹੋਣੀ ਚਾਹੀਦੀ ਹੈ ਕੋਈ ਕੰਮ ਦੀ। ਸਾਡੇ ਤੇ ਕੋਈ ਐਲੀਗੇਸ਼ਨ ਨਹੀਂ ਲੱਗਣਾ ਚਾਹੀਦਾ ਗਲਤ।
ਇਹ ਇਕੱਲੇ ਲੈ ਕੇ ਜਾ ਰਹੇ ਤੇ ਭਰਾ ਜਾਂ ਫਾਦਰ ਵੀ ਲੈ ਕੇ ਜਾ ਰਹੇ ਨਾਲ?
ਨਹੀਂ, ਇਹ ਇਕੱਲੇ ਹੀ ਲੈ ਕੇ ਜਾ ਰਹੀ ਸਾਡੇ ਤੋਂ ਤਾਂ। ਇਹਦਾ ਮੁੰਡਾ ਵੀ ਨਾਲ ਆਂਦਾ ਇੱਕ ਟਾਈਮ, ਉਹ ਮੁੰਡਾ ਲੈ ਜਾਂਦਾ, ਇੱਕ ਇਹ ਲੈ ਜਾਂਦਾ।
ਕਿੰਨੇ ਕਿੰਨੇ ਕੁ ਦੋਧੀ ਜਿਹੜੇ ਨੇ ਹੁੰਦੇ ਨੇ ਸ਼ਹਿਰ ਦੇ?
ਹੁਣ ਸਾਰੇ ਮੇਰੇ ਤੋਂ ਤਾਂ ਦੋ ਤਿੰਨ ਲੈਂਦੇ ਨੇ ਜੀ।
ਡਾਕਟਰ ਜਤਿੰਦਰ ਵਿਰਕ।
ਡਾਕਟਰ ਸਾਹਿਬ,
ਮੈਟਰ ਇਹ ਸੀ ਕਿ ਸ਼ਿਕਾਇਤ ਸੀ ਕੋਈ ਇੱਥੇ ਦੁੱਧ ਦੇ ਵਿੱਚ ਕੁਝ ਇੰਜ ਹੋਇਆ ਕਿ ਲੱਗਾ ਕਿ ਖਰਾਬ ਆ। ਉਹਦੇ ਰਿਗਾਰਡਿੰਗ ਅਸੀਂ ਅੱਜ ਕੰਪਲੇਂਟ ਦੇ ਬੇਸਿਸ ਤੇ ਇੱਥੇ ਸੈਂਪਲਿੰਗ ਕੀਤੀ ਆ। ਸੈਂਪਲ ਲੈ ਲਏ ਆ ਸਾਰੇ ਤੇ ਜਿੱਥੋਂ ਇਹਨਾਂ ਦੁੱਧ ਲੈਂਦਾ ਉੱਥੇ ਵੀ ਉੱਥੇ ਚੱਲੇ ਆ।
ਸਰ ਜੀ।
ਇਹ ਹੁਣ ਲੈਬ ਹੀ ਚੈੱਕ ਕਰੇਗੀ, ਉਹਦਾ ਆਪਾਂ ਦੱਸ ਨਹੀਂ ਸਕਦੇ, ਪਰ ਜਿੱਥੋਂ ਇਹਨਾਂ ਦੁੱਧ ਲੈਂਦਾ ਆਪਾਂ ਉੱਥੇ ਵੀ ਚੈੱਕ ਕਰਾਂਗੇ।
ਸਰ, ਕਿਹੜੀ ਕਿਹੜੀ ਜਗ੍ਹਾ ਤੋਂ ਲੈ ਰਹੇ ਨੇ ਦੁੱਧ?
ਹਾਂਜੀ।
ਜਿਵੇਂ ਇਹਨਾਂ ਨੂੰ ਦੱਸਿਆ ਕਿ ਮਿਕਸ ਹੈ, ਗਊਆਂ ਦੇ ਅਲੱਗ ਅਲੱਗ ਜਗ੍ਹਾ ਤੋਂ ਲੈ ਕੇ ਆਉਂਦਾ।
ਇਹਨਾਂ ਦੇ ਹਿਸਾਬ ਨਾਲ ਜਿਹੜੀ ਇਹਨਾਂ ਗੱਲ ਕਹੀ ਹੈ, ਉਹ ਤੇ ਇਹਨਾਂ ਕਿਹਾ ਕਿ ਆਪਾਂ ਵੱਧ ਰੇਟ ਦਾ ਦਿੰਨੇ ਆ, ਫਿਰ ਉਸ ਤੋਂ ਬਾਅਦ ਮਿਕਸ ਕਰਕੇ ਮਿਕਸ ਮਿਲਕ ਬਣਦਾ, ਪਰ ਇਹਨਾਂ ਦੀ ਗੱਲ ਵੱਲ ਨਹੀਂ ਆਪਾਂ ਜਾਣਾ, ਆਪਾਂ ਆਪਣੇ ਹਿਸਾਬ ਨਾਲ ਕੰਮ ਕਰਾਂਗੇ।
ਸਰ, ਪੋਸੀਬਲ ਹੈ ਕਿ ਪਲਾਸਟਿਕ ਟਾਈਪ ਬਣ ਸਕਦਾ ਦੁੱਧ ਫਟ ਕੇ?
ਨਹੀਂ, ਇਹ ਹੁਣ ਲੈਬ ਹੀ ਦੱਸੇਗੀ, ਆਪਾਂ ਇਹਦੇ ਤੇ ਕਮੈਂਟ ਨਹੀਂ ਮੈਂ ਕਰਨਾ ਚਾਹੁੰਦਾ। ਉਹ ਜੋ ਹੁਣ ਰਿਪੋਰਟ ਆਏਗੀ, ਉਹ ਤੇ ਕਾਰਵਾਈ ਹੋਏਗੀ।
ਸਰ, ਇੱਕ ਗੱਲ ਵੈਸੇ ਵੀ ਇਹ ਖੰਨੇ ਦੀ ਕਈ ਵਾਰੀ ਸ਼ਿਕਾਇਤ ਕੀਤੀ ਹੈ ਉੱਥੇ ਔਰ ਚੈਕਿੰਗ ਵਾਸਤੇ ਵੀ ਅਪੀਲ ਕੀਤੀ ਗਈ ਹੈ, ਬਟ ਉੱਥੋਂ ਕੋਈ ਸਾਲ ਸਾਲ ਲੱਗ ਜਾਂਦੇ ਆ, ਚੱਕਰ ਕੀ ਹੈ?
ਨਹੀਂ, ਰਿਪੋਰਟ ਤੇ ਆ ਜਾਂਦੀ ਹੈ, ਰਿਪੋਰਟ ਤੇ 15 ਦਿਨਾਂ 'ਚ ਹੀ ਆ ਜਾਂਦੀ ਹੈ।
ਕਦੇ ਨਿਕਲਿਆ ਪਰ ਤੁਸੀਂ ਜਿਹੜਾ ਹੈ ਜਿਹੜਾ ਡੁਪਲੀਕੇਟ ਦੁੱਧ ਦਾ ਚੱਕਦੇ?
ਕਿਹੜੀ ਜਗ੍ਹਾ?
ਅੱਜ ਤੱਕ ਕਦੇ ਜੇ ਇਹਦੇ ਸੈਂਪਲ ਭਰੇ ਗਏ ਨੇ, ਕੋਈ ਡੁਪਲੀਕੇਟ ਦੇ ਫੜਿਆ ਗਿਆ ਸਰ?
ਡੁਪਲੀਕੇਟ ਦਾ ਤੇ ਨਹੀਂ, ਬਸ ਪਨੀਰ ਪਨੂਰ ਤੇ ਸੈਂਪਲ ਫੇਲ ਹੋਇਆ, ਦੁੱਧ ਦੇ ਸਬ ਸਟੈਂਡਰਡ ਆ ਜਾਂਦੇ ਆ। ਕੋਈ ਇੰਜ ਵੀ ਬਿਲਕੁਲ ਨਕਲੀ ਨਕਲੀ ਵਾਲਾ ਕੋਈ ਕਨਸੈਪਟ ਅਜੇ ਤੱਕ ਤੇ ਨਹੀਂ ਆਇਆ।
ਸਾਰੇ ਕਿੰਨੇ ਜਿਵੇਂ, ਲੇਕਿਨ ਤੁਸੀਂ ਬੋਲ ਰਹੇ
ਉਹ ਫਿਰ ਆਉਣ ਚ ਫਿਰ ਆਉਣ ਦਾ ਵੇ ਲੱਗ ਹੀ ਜਾਂਦਾ ਟਾਈਮ ਥੋੜਾ ਬਹੁਤ ਲੱਗ।
ਤੇ ਸਰ, Khanna ਜਿਹੜੇ ਸਟਰੀਟ ਵੈਂਡਰਸ ਨੇ, ਉਹਨਾਂ ਵੱਲੋਂ ਜਿਹੜਾ ਚੈਕਿੰਗ, ਉਹਨਾਂ ਦੀ ਚੈਕਿੰਗ ਵਾਸਤੇ ਕਈ ਵਾਰੀ ਲੈਟਰ ਦਿੱਤੀਆਂ ਗਈਆਂ ਨੇ, ਈਮੇਲਸ ਵੀ ਪਾਈਆਂ ਗਈਆਂ, ਪਰ ਚੈਕਿੰਗ
ਨਹੀਂ, ਅਸੀਂ ਤਾਂ ਰੈਗੂਲਰ ਕਰ ਦਿੰਦੇ। ਮੈਨੂੰ ਲੱਗਦਾ ਨਹੀਂ ਸ਼ਾਇਦ ਕੋਈ ਜੇ ਕੋਈ ਕੰਪਲੇਂਟ ਹੋਏਗੀ ਤੇ ਤੁਸੀਂ ਦੱਸ ਦਿਓ। ਪੈਂਡਿੰਗ ਮੈਨੂੰ ਲੱਗਦਾ ਖੰਨੇ ਦੀ ਤੇ ਨਹੀਂ ਹੋਣੀ ਸ਼ਾਇਦ। ਖੰਨੇ ਦੀ ਕੋਈ ਕੰਪਲੇਂਟ ਤੇ ਨਹੀਂ, ਖੰਨੇ ਦੀ ਤੇ ਨਹੀਂ ਹੋਣੀ।
ਕਿੰਨੀ ਕੁ ਦੇਰ ਬਾਅਦ ਚੈੱਕ ਕਰਨੀ ਹੈ?
ਅਸੀਂ ਤਾਂ ਰੈਗੂਲਰ ਕਰਦੇ ਹੀ ਰਹਿੰਦੇ ਆ, ਰੈਗੂਲਰ ਹੀ ਕਰਦੇ ਰਹਿੰਦੇ ਆ।
ਜ਼ਿਆਦਾਤਰ ਗਲੀਆਂ ਮੁਹੱਲਿਆਂ 'ਚ ਟੈਂਪੂ ਜਾਂ ਫੋਰ ਵੀਲਰ ਲੈ ਕੇ ਉੱਥੇ ਦੁੱਧ ਪਾਈ।
ਅਸਲ 'ਚ ਇਹ ਆ ਨਾ, ਹੁਣ ਆਪਾਂ ਰੈਂਡਮਲੀ ਚੈੱਕ ਕਰਨਾ, ਸਾਡੇ ਕੋਲ ਇਹ ਹੁਣ ਜਿਵੇਂ ਪਿਨ ਪੁਆਇੰਟ ਹੋ ਗਿਆ ਤੇ ਪਿਨ ਪੁਆਇੰਟ ਚੀਜ਼ ਹੋ ਗਈ ਨਾ, ਸਾਨੂੰ ਕੋਈ ਇਨਫੋਰਮੇਸ਼ਨ ਮਿਲਿਆ ਉਹ ਤਾਂ ਪਿਨ ਪੁਆਇੰਟ ਹੋ ਗਈ, ਨਹੀਂ ਤੇ ਅਸੀਂ ਤਾਂ ਆਪਾਂ ਰੈਂਡਮਲੀ ਚੈੱਕ ਕਰਨਾ ਹੁੰਦਾ।
ਪਰ ਜਿਵੇਂ ਤੁਸੀਂ ਲੁਧਿਆਣੇ ਬੈਠੇ ਹੋ, ਉੱਥੋਂ ਆਉਣ ਨੂੰ ਵੀ ਟਾਈਮ ਲੱਗ ਜਾਂਦਾ ਹੈ। ਖੰਨੇ ਕੋਈ ਟੀਮ ਨਹੀਂ ਹੈਗੀ ਤੁਹਾਡੀ?
ਨਹੀਂ, ਸਾਡਾ ਉਥੋਂ ਆਣੀ ਲੁਧਿਆਣੇ ਤੋਂ ਹੀ ਆ। ਹਾਂ, ਇਹ ਥੋੜਾ ਜਿਹਾ ਹੁੰਦਾ।
ਤੇ ਖੰਨੇ ਜਿਵੇਂ ਹੁਣ ਕਾਫੀ ਪਿੰਡ ਲੱਗਦੇ ਨੇ, ਸ਼ਹਿਰ ਵੱਡਾ ਹੈ ਕਾਫੀ ਹੈ, ਇੰਨੀ ਜਨਤਾ ਜਿਹੜੀ।
ਹਾਂ, ਲੁਧਿਆਣਾ ਹੈ ਕਾਫੀ ਵੱਡਾ, ਪਰ ਥੋੜਾ ਜਿਹਾ ਚਲੋ ਹੁਣ ਹੌਲੀ ਹੌਲੀ ਹੋ ਜਾਏਗਾ ਇੰਪਰੂਵਮੈਂਟ।
ਜੇ ਸੈਂਪਲ ਫੇਲ ਹੁੰਦਾ ਕਿਸੇ ਵਪਾਰੀ ਦਾ, ਫਿਰ ਅੱਗੇ ਕੀ ਹੈ, ਇਹਦਾ ਫਰਦਰ ਕੀ ਸਜ਼ਾ ਹੁੰਦੀ ਹੈ ਕਿ ਕੀ ਕੀਤਾ?
ਸੈਂਪਲ ਵੇਖੋ ਜੀ, ਦੋ ਕੈਟਾਗਰੀਆਂ 'ਚ ਫੇਲ ਹੋ ਸਕਦਾ, ਜਾਂ ਤੇ ਜੇ ਅਨਸੇਫ ਹੈ, ਜੇ ਬਿਲਕੁਲ ਖਾਣ ਪੀਣ ਯੋਗ ਹੀ ਨਹੀਂ ਹੈਗਾ, ਅਨਸੇਫ ਆ ਗਿਆ, ਫਿਰ ਉਹਦੇ 'ਚ ਤੇ ਲੱਗੇਗਾ ਅਦਾਲਤੀ ਕੇਸ। ਅਦਾਲਤ ਦੇ ਵਿੱਚ ਇਹਨਾਂ ਦੀ ਬਕਾਇਦਾ ਜ਼ਮਾਨਤਾਂ ਹੋਣਗੀਆਂ, ਫਿਰ 2-4 ਸਾਲ, 5 ਸਾਲ ਜਿੰਨਾ ਕੇਸ ਚੱਲਦਾ ਚੱਲੇਗਾ। ਤੇ ਜੇ ਦੂਜੀ ਕੈਟਾਗਰੀ ਹੈ, ਉਹਦੇ ਚ ਆ ਜਾਂਦਾ ਵੀ ਕਿਸੇ 'ਚ ਫੈਟ ਘੱਟ ਆ, ਕਿਸੇ 'ਚ ਐਸਐਨਐਫ ਘੱਟ ਆ, ਉਹ ਸਬ ਸਟੈਂਡਰਡ ਆ ਗਈ ਜੀ। ਤੇ ਉਹਦੇ ਵਿੱਚ ਫਿਰ ਆਪਣੇ ਇੱਥੇ ਏਡੀਸੀ ਮੈਡਮ ਇਹਨਾਂ ਦੇ ਇੱਥੇ ਅਦਾਲਤ 'ਚ ਕੇਸ ਲੱਗਦਾ, ਉਹਨਾਂ ਫਾਈਨ ਕਰਨਾ ਹੁੰਦਾ।
ਸਰ, ਜਿਹੜੇ ਦੁੱਧ ਢੋਲਾਂ ਵਾਲੇ ਵੀ ਹੁੰਦੇ ਨੇ, ਇਹਨਾਂ ਦਾ ਕੋਈ ਸਮਾਂ ਵੀ ਹੁੰਦਾ ਵੀ ਇੰਨੇ ਵਜੇ ਤੱਕ ਆਪਾਂ ਜਿਹੜਾ ਹੈ ਦੁੱਧ ਪਾ ਸਕਦੇ ਹਾਂ?
ਨਹੀਂ, ਇਹ ਤੇ ਵੇਖੋ ਹੁਣ ਇੱਥੇ ਇੰਡੀਆ ਦੇ ਵਿੱਚ ਤੇ ਫਿਰ ਇਹ ਸਿਸਟਮ ਹੈ ਕਿ ਦੁੱਧ ਹੀ ਦਿੰਦੇ ਆ ਜਾਂ ਇੱਥੇ ਫਿਰ ਇੰਜ ਆ।
ਸਰਕਾਰੀ ਤੌਰ ਤੇ ਮਤਲਬ ਕੋਈ ਐਸਾ ਨਹੀਂ ਹੈ ਵੀ ਇਸ ਟਾਈਮ ਸਮਾਂ ਵੀ ਇੰਨੇ ਤੋਂ ਉੱਪਰ ਨਹੀਂ।
ਨਹੀਂ, ਅਸੀਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਤੁਸੀਂ 10 ਵਜੇ ਤੱਕ ਵੰਡੋ, 11 ਤੱਕ ਵੰਡੋ, ਇਹ ਇਹਨਾਂ ਦੀ ਹੁਣ ਇਹਨਾਂ ਤੇ।